ਸੋ Daily Post Punjab Haryana Himachal ਦੀ ਟੀਮ ਤੁਹਾਨੂੰ ਦਰਸ਼ਨ ਕਰਵਾ ਰਹੀ ਹੈ ਤਖ਼ਤ ਸ੍ਰੀ ਪਟਨਾ ਸਾਹਿਬ ਦੇ, ਜਿੱਥੇ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਬਹੁਤ ਸਾਨੂੰ ਸਕੂਨ ਹੋਇਆ ਮਹਾਰਾਜ ਦੇ ਦਰਸ਼ਨ ਕਰਕੇ। ਅਸੀਂ ਪਹਿਲੀ ਵਾਰ ਦਰਸ਼ਨ ਕੀਤੇ ਮਹਾਰਾਜ ਦਸਵੇਂ ਪਾਤਸ਼ਾਹ ਦਾ ਜਨਮ ਸਥਾਨ ਦੇ ਜੀ।
ਉਹ ਜ਼ਰਖੇਜ਼ ਧਰਤੀ ਜਿੱਥੇ ਕਦਮ ਧਰਦਿਆਂ ਹੀ ਮਹਿਸੂਸ ਹੁੰਦਾ ਕਿ ਕਲਗੀਧਰ ਪਾਤਸ਼ਾਹ ਅੱਜ ਵੀ ਇਸ ਅਸਥਾਨ ਤੇ ਹਾਜ਼ਰ ਨਾਜ਼ਰ ਨੇ, ਤਖ਼ਤ ਸ੍ਰੀ ਪਟਨਾ ਸਾਹਿਬ। ਆਓ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਕਰਵਾਉਂਦੇ ਹਾਂ ਦਰਸ਼ਨ ਗੁਰੂ ਸਾਹਿਬ ਦੀਆਂ ਇਤਿਹਾਸਿਕ ਨਿਸ਼ਾਨੀਆਂ ਦੇ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਗੁਰੂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Daily Post Punjab Haryana Himachal ਦੀ ਟੀਮ ਅੱਜ ਪਹੁੰਚੀ ਹੈ ਉਸ ਜ਼ਰਖੇਜ਼ ਧਰਤੀ ਤੇ ਜਿਹਦੇ ਕਣ ਕਣ ਦੇ ਵਿੱਚ ਵਸੇ ਨੇ ਕਲਗੀਧਰ ਪਾਤਸ਼ਾਹ। ਇਸ ਧਰਤੀ ਤੇ ਪੈਰ ਰੱਖਦਿਆਂ ਹੀ ਉਹ ਮੁਬਾਰਕ ਅਹਿਸਾਸ ਹੁੰਦਾ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਅਸਥਾਨ ਤੇ ਪਹੁੰਚੇ ਸਨ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਅਸਥਾਨ ਤੇ ਜਨਮ ਲਿਆ ਸੀ। ਸੋ Daily Post Punjab Haryana Himachal ਦੀ ਟੀਮ ਤੁਹਾਨੂੰ ਦਰਸ਼ਨ ਕਰਵਾ ਰਹੀ ਹੈ ਤਖ਼ਤ ਸ੍ਰੀ ਪਟਨਾ ਸਾਹਿਬ ਦੇ, ਜਿੱਥੇ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਅੱਜ ਤੋਂ ਇਸ ਧਾਰਮਿਕ ਅਸਥਾਨ ਦੇ ਉੱਤੇ, ਇਸ ਪਵਿੱਤਰ ਮੁਕੱਦਸ ਧਰਤੀ ਦੇ ਉੱਤੇ 3 ਰੋਜ਼ਾ, 3 ਦਿਨਾਂ ਸਮਾਗਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਸਭ ਤੋਂ ਪਹਿਲਾਂ ਅੱਜ ਸਵੇਰ ਤੋਂ ਹੀ ਜਿਹੜੀ ਪ੍ਰਭਾਤ ਫੇਰੀ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਸਜਾਈ ਗਈ ਸੀ, ਉਹ ਵਾਪਸ ਤਖ਼ਤ ਸ੍ਰੀ ਪਟਨਾ ਸਾਹਿਬ ਹੀ ਆ ਕੇ ਸੁਭਾਇਮਾਨ ਹੋਈ ਹੈ। ਸੋ ਪਵਿੱਤਰ ਪ੍ਰਭਾਤ ਫੇਰੀ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਪੂਰੇ ਦਿਨ ਦੇ ਵਿੱਚ ਜੋ ਕੁਝ ਵੀ ਅੱਜ ਧਾਰਮਿਕ ਸਮਾਗਮ ਹੋਣਗੇ, ਉਹਨਾਂ ਦੇ ਦਰਸ਼ਨ ਕਰਵਾਉਂਦੇ ਰਵਾਂਗੇ। ਸੋ ਦਰਸ਼ਨ ਕਰਦੇ ਹਾਂ ਸਭ ਤੋਂ ਪਹਿਲਾਂ ਪ੍ਰਭਾਤ ਫੇਰੀ ਦੇ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ। ਇਸ ਵੇਲੇ ਪ੍ਰਭਾਤ ਫੇਰੀ ਜਿਹੜੀ ਹੈ, ਪਾਵਨ ਪਵਿੱਤਰ ਪ੍ਰਭਾਤ ਫੇਰੀ ਨਿਕਲ ਰਹੀ ਹੈ। ਨਗਰ ਕੀਰਤਨ ਰੂਪੀ ਇਹ ਪ੍ਰਭਾਤ ਫੇਰੀ ਜਿਹੜੀ ਕਿ ਸਵੇਰੇ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਹੀ ਸਜੀ ਸੀ ਔਰ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਸੰਗਤਾਂ ਦਰਸ਼ਨ ਕਰਦਿਆਂ ਹੋਈਆਂ ਹੁਣ ਦੁਬਾਰਾ ਤੋਂ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਵਾਪਸ ਹੀ ਪਹੁੰਚ ਰਹੀਆਂ। ਸੋ ਇਸ ਵੇਲੇ ਸੋ ਤਖਤ ਸਾਹਿਬ ਦੀਆਂ ਤਸਵੀਰਾਂ, ਸੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਪ੍ਰਭਾਤ ਫੇਰੀ ਮੁੜ ਤੋਂ ਵਾਪਸ ਉਸੇ ਹੀ ਥਾਂ ਤੇ ਸੁਭਾਇਮਾਨ ਹੋ ਚੁੱਕੀ ਹੈ। ਸੋ ਦਰਸ਼ਨ ਤੁਸੀਂ ਇਸ ਵੇਲੇ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਕਰ ਰਹੇ ਹੋ। ਸੋ ਇਹ ਅਲੌਕਿਕ ਨਜ਼ਾਰਾ ਉਸ ਥਾਂ ਦਾ ਜਿੱਥੇ ਕਦੀ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਸਨ, ਇਸੇ ਸਥਾਨ ਤੇ ਉਸ ਪਾਤਸ਼ਾਹ ਜੀ ਨੇ ਜਨਮ ਲਿਆ ਸੀ। ਸੋ ਇਹ ਮੁਬਾਰਕ ਦਿਨ ਹੈ, ਮੁਬਾਰਕ ਦਿਹਾੜਾ ਹੈ, ਅਲੌਕਿਕ ਨਜ਼ਾਰਾ ਹੈ। ਸੋ ਸੰਗਤਾਂ ਇਸ ਵੇਲੇ ਵਾਕਈ ਨਿਹਾਲ ਹੋ ਰਹੀਆਂ ਨੇ ਇਸ ਮੁਕੱਦਸ ਸਥਾਨ ਦੇ ਦਰਸ਼ਨ ਕਰਕੇ। ਸੋ ਇਸ ਵੇਲੇ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਸੋ ਆਸਥਾ ਪੂਰੀ ਹੈ ਇਸ ਰੱਬ ਦੇ ਦਰ ਤੇ। ਵਾਕਈ ਅਸੀਂ ਵਡਭਾਗਾ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਵੀ ਮਾਣ ਹਾਸਲ ਹੋਇਆ ਇਸ ਥਾਂ ਤੇ ਪਹੁੰਚਣ ਦਾ, ਮੁਕੱਦਸ ਧਰਤੀ ਤੇ ਦਰਸ਼ਨ ਹੋਏ ਨੇ। ਇਸ ਜ਼ਰਖੇਜ਼ ਧਰਤੀ ਤੇ ਪਹੁੰਚ ਕੇ ਹਰ ਕੋਈ ਵਾਕਈ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ ਹੈ।
ਖਾਲਸਾ ਜੀ, ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਆ। ਪਹਿਲੀ ਵਾਰ ਅਸੀਂ ਆਏ ਆ ਪਟਨਾ ਸਾਹਿਬ ਦੇ ਦਰਸ਼ਨ ਕਰਨ। ਮਹਾਰਾਜ ਦਸਵੇਂ ਪਾਤਸ਼ਾਹ ਦਾ ਜਿੱਥੇ ਜਨਮ ਹੋਇਆ, ਅਸੀਂ ਪਹਿਲੀ ਦਫਾ ਆਏ ਆ। ਸਾਨੂੰ ਇੰਨੀ ਕਿ ਸਾਡੀ ਸੰਗਤ ਨੂੰ ਆਣ ਕੇ ਬਹੁਤ ਇੱਥੇ ਖੁਸ਼ੀ ਹੋਈ ਆ। ਮਹਾਰਾਜ ਦੀ ਬਹੁਤ ਕਿਰਪਾ ਆ। ਅਸੀਂ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕੀਤੇ ਆ। 2-3 ਦਿਨ ਹੋ ਗਏ ਸਾਨੂੰ ਇੱਥੇ ਆਇਆਂ ਨੂੰ। ਅਸੀਂ 8-9 ਤਰੀਕ, 17-18 ਤਰੀਕ ਨੂੰ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ। ਬਹੁਤ ਸਾਨੂੰ ਸਕੂਨ ਹੋਇਆ ਮਹਾਰਾਜ ਦੇ ਦਰਸ਼ਨ ਕਰਕੇ। ਅਸੀਂ ਪਹਿਲੀ ਵਾਰ ਦਰਸ਼ਨ ਕੀਤੇ ਮਹਾਰਾਜ ਦਸਵੇਂ ਪਾਤਸ਼ਾਹ ਦਾ ਜਨਮ ਸਥਾਨ ਦੇ ਜੀ।
ਬਾਬਾ ਜੀ, ਕੈਮਰੇ ਵੱਲ ਦੇਖਣਾ, ਮੇਰੇ ਵੱਲ ਨਹੀਂ ਦੇਖਣਾ ਤੁਸੀਂ, ਮੇਰੇ ਵੱਲ ਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਸੰਗਤ ਜੀ, ਅਸੀਂ ਪਹਿਲੀ ਵਾਰ ਦਰਸ਼ਨ ਕਰਨ ਆਏ ਆ ਸ੍ਰੀ ਪਟਨਾ ਸਾਹਿਬ ਦੇ ਜੀ। ਮਹਾਰਾਜ ਜੀ ਦਸਵੇਂ ਪਾਤਸ਼ਾਹ ਦੀ ਬਹੁਤ ਕਿਰਪਾ ਜੀ, ਸਾਨੂੰ ਮੌਕਾ ਮਿਲਿਆ ਮਹਾਰਾਜ ਦੇ ਦਰਸ਼ਨ ਕਰਨ ਨੂੰ। ਇੱਥੇ ਆਣ ਕੇ ਬਹੁਤ ਸਾਨੂੰ ਸਕੂਨ ਮਿਲਿਆ ਮਹਾਰਾਜ ਦੇ ਦਰਸ਼ਨ ਕਰਕੇ। ਬਹੁਤ ਸਾਡੇ ਮਨ ਦੇ ਵਿੱਚ ਖੁਸ਼ੀ ਹੈ ਸਾਡੀ ਸੰਗਤ ਨੂੰ। ਅਸੀਂ ਪਹਿਲੀ ਵਾਰ ਆਏ ਆ। ਮਹਾਰਾਜ ਸੱਚੇ ਪਾਤਸ਼ਾਹ, ਜਿੰਨੀ ਵੀ ਸਾਡੀ ਸੰਗਤ ਆ, ਸਾਨੂੰ ਬਹੁਤ ਸਕੂਨ ਮਿਲਿਆ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਆ। ਮਹਾਰਾਜ ਕਿਰਪਾ ਰੱਖੇ। ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਸਾਰਿਆਂ ਦੇ ਅਸੀਂ ਦਰਸ਼ਨ ਕੀਤੇ ਆ। ਮਹਾਰਾਜ ਦੀ ਕਿਰਪਾ, ਬਹੁਤ ਮਨ ਨੂੰ ਸਕੂਨ, ਬਹੁਤ ਖੁਸ਼ੀ ਹੋਈ ਹੈ ਸਾਨੂੰ ਇੱਥੇ ਆ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਖਡੂਰ ਸਾਹਿਬ ਸਾਡਾ ਲੰਗਰ ਆ, ਤਰਨਤਾਰਨ ਜ਼ਿਲ੍ਹਾ ਸਾਹਿਬ ਮਹਾਰਾਜ। ਇਹ ਖਡੂਰ ਗੋਬਿੰਦ ਪਟਨਾ ਸਾਹਿਬ ਹਰ ਸਾਲ ਆਉਂਦੇ ਆ। ਸਾਨੂੰ ਤਕਰੀਬਨ 15 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ। ਬਹੁਤ ਸੁੰਦਰ ਜਗ੍ਹਾ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਥਾਨ ਹੈ ਮਹਾਰਾਜ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਅਵਤਾਰ ਧਾਰਨ ਕੀਤਾ ਵਾ। ਬਹੁਤ ਸੰਗਤਾਂ ਦੂਰੋਂ ਨੇੜੋਂ ਆਉਂਦੀਆਂ ਵਾ। ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਨਮ ਸਥਾਨ ਤੋਂ ਮਹਾਰਾਜ ਸੱਚੇ ਪਾਤਸ਼ਾਹ ਵਧਾਈ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਦਇਆ ਕਰਨ। ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸਾਧ ਨੂੰ ਤੰਦਰੁਸਤੀਆਂ ਬਖਸ਼ਣ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀ ਸਾਧ ਸੰਗਤ ਦੀ ਯਾਤਰਾ ਸਫਲ ਕਰਨ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਾਰਾ ਮਿਹਰਾਂ ਭਰਿਆ ਹੱਥ ਰੱਖਣੇ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨੀ, ਦਇਆ ਕਰਨੀ, ਸੁੱਖ ਹੋਵੇ, ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਥਲ ਜ਼ਿਲ੍ਹਾ ਸਾਡਾ ਜੀ, ਹਰਿਆਣੇ ਤੇ ਆਏ ਆ, ਪਹਿਲੀ ਗੇਲੇ ਆਏ ਆ ਜੀ। ਸਾਨੂੰ ਬਹੁਤ ਵਧੀਆ ਲੱਗਾ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਪਟਨਾ ਸਾਹਿਬ ਜੀ। ਕਦੇ ਨਹੀਂ ਆਏ ਜੀ, ਕਦੇ ਪਹਿਲੀ ਗੇਲੇ ਦੇਖਿਆ। ਬਹੁਤ ਦਰਸ਼ਨ ਹੋਏ ਜੀ ਸਾਡੇ ਅੱਜ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਦੇ ਜਨਮ ਸਥਾਨ ਤਖਤ ਪਟਨਾ ਹਰਿਮੰਦਰ ਸ੍ਰੀ ਪਟਨਾ ਸਾਹਿਬ ਵਿਖੇ ਦਰਸ਼ਨ ਦੀਦਾਰ ਕਰਨ ਤੇ ਆਏ ਹਾਂ। ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਝਬਾਲ ਤੋਂ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਹਾਂ। ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਰਹਿਨੁਮਾਈ ਹੇਠ, ਉਹਨਾਂ ਦੇ ਸਰਪ੍ਰਸਤੀ ਹੇਠ ਲੰਗਰਾਂ ਦੀ ਸੇਵਾ ਕਰਨ ਵਾਸਤੇ ਪਾਤਸ਼ਾਹ ਨੇ ਬੁਲਾਇਆ ਤੇ ਪਾਤਸ਼ਾਹ ਦੇ ਦਰ ਤੇ ਆਏ ਹਾਂ। ਇੱਥੇ ਕਾਰ ਸੇਵਾ ਵਾਲਿਆਂ ਦੇ ਨਾਲ ਸੇਵਾ ਕਰਨ ਵਾਸਤੇ ਸੰਗਤ ਪਹੁੰਚੀ ਹੈ ਜੀ। ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ। ਦੇਸ਼ ਵਿਦੇਸ਼ਾਂ ਦੇ ਵਸਦੀ ਸੰਗਤ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਪਟਨਾ ਸਾਹਿਬ ਦੇ ਰਹਿਣ ਵਾਲੇ ਹੈਗੇ ਆ।
ਜਿੰਨਾ ਲਾਈਟ ਡੈਕੋਰੇਸ਼ਨ ਦਾ ਕੰਮ ਹੁੰਦਾ ਹੈ, ਸਾਰਾ ਆਪਣਾ ਹੁੰਦਾ ਹੈ ਜੇ। ਜਿੰਨਾ ਲਾਈਟ ਜ਼ਿਆਦਾ ਉੱਪਰ ਲੱਗਿਆ ਹੋਇਆ, ਜਿੰਨੇ ਗੁੰਬਦ ਤੇ ਲੱਗਿਆ ਹੋਇਆ, ਸਾਰਾ ਆਪਣਾ ਲਾਈਟ ਆ, ਸਾਰਾ ਕੁਝ ਆਪਣਾ ਸੇਵਾ ਆ। ਬਾਬਾ ਜੀ ਦੇ ਸੇਵਾ ਦਿੱਤਾ ਆ। ਬਾਲ ਲੀਲਾ ਸਾਹਿਬ ਤੇ ਵੀ ਆਪਣਾ ਹੀ ਸੇਵਾ ਲੱਗਿਆ ਹੋਇਆ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜੋ ਕਿ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਨਮ ਭੂਮੀ ਹੈ, ਇਸ ਸਥਾਨ ਦੇ ਉੱਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਜਿਹੜਾ ਹੈ ਬੜੀ ਵੱਡੇ ਪੱਧਰ ਦੇ ਉੱਤੇ ਜਿਹੜਾ ਮਨਾਇਆ ਜਾਂਦਾ ਹੈ। ਲੱਖਾਂ ਦੀ ਗਿਣਤੀ ਦੇ ਸ਼ਰਧਾਲੂ ਦੇਸ਼ ਤੇ ਵਿਦੇਸ਼ ਤੋਂ ਪਹੁੰਚਦੇ ਨੇ। ਇਸ ਵਾਰ ਵੀ ਹਾਲਾਂਕਿ ਕੜਾਕੇ ਦੀ ਠੰਡ ਪੈ ਰਹੀ ਹੈ, ਲੋਹੜੀ ਦਾ ਤਿਉਹਾਰ ਵੀ ਸੀਗਾ, ਲੇਕਿਨ ਉਸ ਦੇ ਬਾਵਜੂਦ ਵੱਡੀ ਗਿਣਤੀ ਦੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਰਿਹਾਇਸ਼ ਦੇ ਪ੍ਰਬੰਧ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਬਿਹਾਰ ਸਰਕਾਰ ਵੱਲੋਂ ਪੂਰਾ ਸਹਿਯੋਗ ਜਿਹੜਾ ਦਿੱਤਾ ਜਾ ਰਿਹਾ ਹੈ। ਜਦੋਂ 350 ਸਾਲ ਦਾ ਪ੍ਰਕਾਸ਼ ਪੁਰਬ ਮਨਾਇਆ ਸੀ, ਉਸ ਤੋਂ ਬਾਅਦ ਤੋਂ ਹਰ ਸਾਲ ਬਿਹਾਰ ਸਰਕਾਰ ਦਾ ਪੂਰਾ ਪ੍ਰਸ਼ਾਸਨ ਜਿਹੜਾ ਹੈ ਪ੍ਰਕਾਸ਼ ਪੁਰਬ ਦੀ ਤਿਆਰੀਆਂ ਦੇ ਵਿੱਚ ਪ੍ਰਬੰਧਕ ਕਮੇਟੀ ਦੇ ਨਾਲ ਮਿਲ ਕੇ ਸਹਿਯੋਗ ਕਰਦਾ ਹੈ। ਇਸ ਵਾਰ ਵੀ ਜਿਹੜਾ ਇੱਕ ਰਿਹਾਇਸ਼ਾ ਸਾਨੂੰ ਓਪੀ ਸਮੁਦਾਇ ਭਵਨ ਜਿਹੜਾ ਹੈ ਸਰਕਾਰ ਵੱਲੋਂ ਦਿੱਤਾ ਗਿਆ, ਨਾਲ ਟੀਐਫਸੀ ਭਵਨ ਉਹ ਦਿੱਤਾ ਗਿਆ ਹੈ। ਪਟਨਾ ਸਾਹਿਬ ਭਵਨ ਗੁਰੂ ਕਾ ਬਾਗ ਹੈ, ਉਹ ਸਰਕਾਰ ਵੱਲੋਂ ਦਿੱਤਾ ਗਿਆ ਹੈ। ਇਸ ਦੇ ਨਾਲ ਕਈ ਸਕੂਲ ਜਿਹੜੇ ਨੇ ਉਹ ਦਿੱਤੇ ਗਏ ਨੇ ਔਰ ਉਸ ਤੋਂ ਇਲਾਵਾ ਹੋਰ ਵੀ ਕਈ ਜਿਹੜੇ ਆਸ-ਪਾਸ ਦੇ ਰਿਹਾਇਸ਼ਾਂ ਨੇ, ਉਹ ਵੀ ਤਖਤ ਸਾਹਿਬ ਵੱਲੋਂ ਦਿੱਤੀਆਂ ਗਈਆਂ ਨੇ। ਲੰਗਰ ਦੇ ਪ੍ਰਬੰਧ, ਜਿੱਥੇ ਜਿੱਥੇ ਰਿਹਾਇਸ਼ਾਂ ਦਿੱਤੀਆਂ ਗਈਆਂ ਨੇ, ਉੱਥੇ ਲੰਗਰ ਦੇ ਪ੍ਰਬੰਧ ਵੀ ਲਗਾਤਾਰ ਚੱਲ ਰਹੇ ਨੇ ਤਾਂ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਦਿੱਕਤ ਜਿਹੜੀ ਉਹ ਪੇਸ਼ ਨਾ ਆਵੇ। ਮੈਡੀਕਲ ਸੁਵਿਧਾਵਾਂ ਜਿਹੜੀਆਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਆਪ ਜੀ ਨੂੰ ਦੱਸ ਦਈਏ ਕਿ 15 ਤੋਂ ਲੈ ਕੇ 17 ਜਨਵਰੀ ਤੱਕ ਇਹ ਸਮਾਗਮ ਜਿਹੜੇ ਨੇ ਚੱਲਣੇ ਨੇ। 15 ਤਰੀਕ ਨੂੰ ਜਿਹੜਾ ਅੱਜ ਤੋਂ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਵੱਡੀ ਪ੍ਰਭਾਤ ਫੇਰੀ ਜਿਹੜੀ ਉਹ ਇਸ ਸਮੇਂ ਨਿਕਲ ਰਹੀ ਹੈ, ਨਗਰ ਕੀਰਤਨ ਦੇ ਰੂਪ ਵਿੱਚ ਪ੍ਰਭਾਤ ਫੇਰੀ ਨਿਕਲਦੀ ਹੈ। ਉਸ ਤੋਂ ਬਾਅਦ ਜਿਹੜੇ ਸ਼ਾਮ ਨੂੰ ਕਵੀ ਦਰਬਾਰ ਦੇ ਆਯੋਜਨ ਕੀਤੇ ਜਾਣਗੇ ਔਰ ਕੱਲ ਸਵੇਰੇ ਗੁਰਦੁਆਰਾ ਗਾਏ ਘਾਟ ਵਿਖੇ ਜਿਹੜੇ ਨੇ ਵਿਸ਼ੇਸ਼ ਜਿਹੜੇ ਨੇ ਦੀਵਾਨ ਸਜਣਗੇ ਔਰ ਉਸ ਤੋਂ ਬਾਅਦ 1 ਵਜੇ ਇੱਕ ਮਹਾਨ ਨਗਰ ਕੀਰਤਨ ਜਿਹੜਾ ਹੈ ਉਹ ਗੁਰਦੁਆਰਾ ਗਾਏ ਘਾਟ ਤੋਂ ਲੈ ਕੇ ਤਖਤ ਸਾਹਿਬ ਤੇ ਵਿਖੇ ਆ ਕੇ ਜਿਹੜਾ ਸ਼ਾਮ ਨੂੰ ਸਮਾਪਤ ਹੋਏਗਾ ਔਰ ਦੇਰ ਰਾਤ ਤੱਕ ਦੀਵਾਨ ਚੱਲਣਗੇ। ਉਸ ਤੋਂ ਬਾਅਦ 17 ਤਰੀਕ ਨੂੰ ਜਦੋਂ ਗੁਰੂ ਸਾਹਿਬ ਦਾ ਜਿਹੜਾ ਹੈ ਪ੍ਰਕਾਸ਼ ਪੁਰਬ ਜਿਹੜਾ ਦਿਹਾੜਾ ਹੈ, ਉਸ ਦਿਨ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਇੱਥੇ ਦੀਵਾਨ ਸਜਦੇ ਨੇ ਔਰ ਬਾਅਦ ਦੇ ਵਿੱਚ ਜਦੋਂ 12 ਵਜੇ ਤੋਂ ਬਾਅਦ ਜਿਸ ਸਮੇਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਸੀ, ਆਗਮਨ ਹੋਇਆ ਸੀ, ਉਸ ਸਮੇਂ ਇਸ ਦੇ ਉੱਤੇ ਸਥਾਨ ਦੇ ਉੱਤੇ ਵਿਸ਼ੇਸ਼ ਜਿਹੜਾ ਹੈ ਪ੍ਰੋਗਰਾਮ, ਉਸ ਸਮੇਂ ਜਿਹੜੇ ਮੇਨ ਪ੍ਰੋਗਰਾਮ ਜਿਹੜੇ ਚਲਾਏ ਜਾਂਦੇ ਨੇ ਔਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ ਦੇਸ਼ ਵਿਦੇਸ਼ ਤੋਂ। ਸਭ ਨੂੰ ਜੀ ਆਇਆਂ ਨੂੰ। ਜਿਹੜੇ ਹੋਰ ਵੀ ਸੰਗਤਾਂ ਆਉਣੀਆਂ ਚਾਹੁੰਦੀਆਂ ਨੇ, ਉਹਨਾਂ ਵਾਸਤੇ ਟੋਲ ਫ੍ਰੀ ਨੰਬਰ ਵੀ ਜਿਹੜਾ ਜਾਰੀ ਕੀਤਾ ਗਿਆ ਤਾਂ ਕਿ ਸੰਗਤਾਂ ਜਦੋਂ ਇੱਥੇ ਪਹੁੰਚਣ ਤਾਂ ਉਹਨਾਂ ਨੂੰ ਇੱਥੇ ਦਿੱਕਤ ਨਾ ਆਵੇ। ਟੋਲ ਫ੍ਰੀ ਨੰਬਰ ਤੇ ਫੋਨ ਕਰਕੇ ਸੰਗਤਾਂ ਆਪਣੀ ਰਿਹਾਇਸ਼ਾਂ ਜਿਹੜੀਆਂ ਨੇ ਬੁੱਕ ਕਰਾ ਸਕਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜ਼ਰਖੇਜ਼ ਧਰਤੀ ਜਿੱਥੇ ਕਦਮ ਧਰਦਿਆਂ ਹੀ ਮਹਿਸੂਸ ਹੁੰਦਾ ਕਿ ਕਲਗੀਧਰ ਪਾਤਸ਼ਾਹ ਅੱਜ ਵੀ ਇਸ ਅਸਥਾਨ ਤੇ ਹਾਜ਼ਰ ਨਾਜ਼ਰ ਨੇ, ਤਖਤ ਸ੍ਰੀ ਪਟਨਾ ਸਾਹਿਬ। ਆਓ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਕਰਵਾਉਂਦੇ ਹਾਂ ਦਰਸ਼ਨ ਗੁਰੂ ਸਾਹਿਬ ਦੀਆਂ ਇਤਿਹਾਸਿਕ ਨਿਸ਼ਾਨੀਆਂ ਦੇ। ਔਰ ਦਰਬਾਰ ਸਾਹਿਬ ਦੇ ਅੰਦਰ ਮਾਤਾ ਗੁਜਰ ਕੌਰ ਜੀ ਦਾ ਇਤਿਹਾਸਿਕ ਖੂਹ ਵੀ ਮੌਜੂਦ ਹੈ, ਜਿੱਥੋਂ ਸੰਗਤਾਂ ਅੰਮ੍ਰਿਤ ਲੈ ਕੇ ਜਾਂਦੀਆਂ ਨੇ ਤੇ ਨਿਹਾਲ ਵੀ ਹੁੰਦੇ ਨੇ। ਆਓ ਦਰਸ਼ਨ ਕਰਦੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਦੇ।
ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖਰਾਂ ਚੰਦਨ ਦੀਆਂ ਬਣੀਆਂ ਹਨ।
ਬੋਲੇ ਸੋ ਨਿਹਾਲ।
ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾਉ, ਹਾਥੀ ਦੰਦ ਦੀਆਂ ਬਣੀਆਂ ਹੋਈਆਂ ਹਨ। ਇਹ ਹੈ ਭਗਤ ਕਬੀਰ ਜੀ ਦੀ ਖੱਟੀ। ਇਹਦੇ ਨਾਲ ਭਗਤ ਕਬੀਰ ਜੀ ਕਪੜਾ ਬੁਣਿਆ ਕਰਦੇ ਸਨ। ਕਾਸ਼ੀ ਵਿੱਚ ਇੱਕ ਮਾਤਾ ਜੀ ਕੋਲ ਸੀ, ਉਹਨਾਂ ਨੇ ਤਖਤ ਸਾਹਿਬ ਤੇ ਭੇਟ ਕਰ ਦਿੱਤੀ। ਕਬੀਰ ਜੀ ਦੀ ਯਾਦਗਾਰ ਬਣੀ ਰਹੇ। ਅੰਦਰੀ ਪਰਕਰਮਾ ਕਰੋਗੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ 15 ਸਾਲ ਅਵਸਥਾ ਚੋਲਾ ਸਾਹਿਬ ਹੈ। ਗੁਰਦੁਆਰੇ ਹਨ। ਪਹਿਲਾ ਗੁਰਦੁਆਰਾ ਗਊ ਘਾਟ, ਦੂਜਾ ਗੁਰਦੁਆਰਾ ਕੰਗਨ ਘਾਟ, ਤੀਜਾ ਗੁਰਦੁਆਰਾ ਬਾਲ ਲੀਲਾ, ਚੌਥਾ ਗੁਰਦੁਆਰਾ ਗੁਰੂ ਕਾ ਬਾਗ, ਪੰਜਵਾਂ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ, ਛੇਵਾਂ ਗੁਰਦੁਆਰਾ ਸੋਨਾ ਟੋਲੀ ਅਤੇ ਸੱਤਵਾਂ ਗੁਰਦੁਆਰਾ ਹੈ ਸੀਤਲ ਕੁੰਡ ਰਾਜਗੀਰ। ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ ਹਨ। ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ। ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ। ਇਸੀ ਤਰ੍ਹਾਂ ਹੋਰ ਵੀ ਹੁਕਮਨਾਮੇ ਹਨ।
ਨਾਮ ਅਪਾਰਾ ਪਾਇਆ, ਪਾਇਆ ਨਾਮ ਅਪਾਰਾ ਪਾਰਾ, ਪਾਇਆ ਨਾਮ। ਤੇਰਾ ਏਕ ਨਾਮ ਤਾਰੇ ਸੰਸਾਰ, ਨਾਮ ਗੋਬਿੰਦ ਕਾ।
ਅਨੰਦਪੁਰ ਸਾਹਿਬ ਤੋਂ ਜੀ।
ਠੀਕ ਹੈ, ਅਨੰਦਪੁਰ ਸਾਹਿਬ, ਉੱਥੇ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਇੱਥੇ ਵੀ ਤਖ਼ਤ ਸ੍ਰੀ ਪਟਨਾ ਸਾਹਿਬ।
ਜੀ ਜੀ ਹਾਂ।
ਕਿੱਦਾਂ ਲੱਗ ਰਿਹਾ ਦਰਸ਼ਨ ਕਰਕੇ? ਪਹਿਲੀ ਵਾਰ ਪਹੁੰਚੇ?
ਹਾਂ, ਮੈਂ ਦੂਸਰੀ ਵਾਰ ਆਇਆ ਜੀ। ਮਹਾਰਾਜ ਨੇ ਕਿਰਪਾ ਕੀਤੀ ਹੈ, ਦੂਸਰੀ ਵਾਰ ਪਹੁੰਚਣ ਦਾ ਮੌਕਾ ਮਿਲਿਆ। ਬੜੇ ਭਾਗਾਂ ਵਾਲੇ ਸਮਝਦੇ ਆਪਾਂ ਆਪ ਨੂੰ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ। ਪ੍ਰਬੰਧ ਦੇ ਵਿੱਚ ਤਾਂ ਕੋਈ ਕਮੀ ਲੱਗ ਨਹੀਂ ਰਹੀ, ਠੀਕ ਹੈ। ਹਾਂਜੀ, ਹਾਂ, 5 ਦਿਨ ਰੁਕਾਂਗੇ ਜੀ। ਹਾਂ।
ਸੰਗਤਾਂ ਦੇ ਨਾਲ ਆਏ ਹੋ ਤੁਸੀਂ?
ਸੰਗਤਾਂ ਦੇ ਨਾਲ ਅਸੀਂ ਘੱਟੋ ਘੱਟ 95, 95 ਸੰਗਤਾਂ ਨੇ। ਹਾਂਜੀ।
ਖਾਲਸਾ ਵਾਹਿਗੁਰੂ। ਅਸੀਂ ਜ਼ਿਲ੍ਹਾ ਲੁਧਿਆਣਾ ਤੋਂ, ਪਿੰਡ ਸਾਇਆ ਕਲਾਂ ਤੋਂ। ਨਹੀਂ, ਤੀਜੀ ਦਫਾ ਆਏ ਹਾਂ ਜੀ। ਬਹੁਤ ਵਧੀਆ ਪ੍ਰੋਗਰਾਮ ਲੱਗਦਾ ਹੈ ਜਾਂ ਇੱਥੇ ਲੰਗਰ ਲਗਾਤੇ हम स्कूल में हर साल में आके। गुरु घर बहुत अच्छा लगता है। पंजाब में आए हम।
ਪਹਿਲਾਂ ਵੀ ਕਦੇ ਆਏ ਹੋ?
हाँ जी, तीन दफ़ा आया पहले। हाँ जी, हाँ, परिवार भी ਅੱਗੇ ਆਇਆ। हाँ जी, ਆ ਲੰਗਰ ਲਗਾਤੇ हैं ਨਾਲ ਹੀ ਸਕੂਲ ਚ ਅਸੀਂ ਹਰ ਸਾਲ में आके।
ਕੀ ਸਿੱਖਿਆ ਮਿਲਦੀ ਹੈ ਗੁਰੂ ਗੋਬਿੰਦ ਸਿੰਘ ਜੀ? ਕੀ ਸਿੱਖਿਆ ਮਿਲਦੀ ਹੈ?
ਬਹੁਤ ਵਧੀਆ ਮਿਲਦਾ ਜੀ। ਪਹਿਲਾਂ ਦੀ ਬਹੁਤ ਅੱਛੀ ਸਿੱਖਿਆ ਮਿਲਦੀ ਹਨ ਜਾਂ 15 16 ਸਾਲ ਦੀ ਉਮਰ ਸੀ, ਬਹੁਤ ਸਿੱਖਿਆ, ਬਹੁਤ ਗੁਰੂ ਘਰ ਗਏ, ਲੜ ਲੱਗੇ ਹੋਏ ਅਸੀਂ। ਹਾਂਜੀ, ਵਾਹਿਗੁਰੂ ਕਾ ਖਾਲਸਾ ਵਾਹਿਗੁਰੂ।
ਸੋ ਸੰਗਤਾਂ ਜਿਹੜੀਆਂ ਨੇ ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇ। ਸੋ ਦੇਖਿਆ ਤੁਸੀਂ, ਤਖਤ ਸ੍ਰੀ ਅਨੰਦਪੁਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸੰਗਤਾਂ ਪਹੁੰਚੀਆਂ, ਕੋਈ ਲੁਧਿਆਣੇ ਤੋਂ ਪਹੁੰਚੇ ਹੈ। ਸੋ ਜ਼ਰੂਰੀ ਨਹੀਂ ਪੰਜਾਬ ਤੋਂ ਹੀ ਨਹੀਂ, ਪਰ ਬਿਹਾਰ ਦੇ ਵੀ ਕੋਨੇ-ਕੋਨੇ ਤੋਂ, ਭਾਰਤ ਦੇ ਕੋਨੇ-ਕੋਨੇ ਤੋਂ ਜਿਨ੍ਹਾਂ ਦਾ ਲਗਾਵ ਹੈ ਇਸ ਸਥਾਨ ਦੇ ਨਾਲ, ਜੋ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਸੰਗਤਾਂ ਹੁਣ ਲਗਾਤਾਰ ਵੱਧ ਰਹੀਆਂ ਨੇ, ਠੰਡ ਦੀ ਕੋਈ ਪਰਵਾਹ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਥੋਂ ਪਹੁੰਚੀ ਹੈ ਸੰਗਤ?
ਅਸੀਂ ਹਜੂਰ ਸਾਹਿਬ, ਨਾਂਦੇੜ, ਮਹਾਰਾਸ਼ਟਰ। ਹਾਂਜੀ, ਮਹਾਰਾਸ਼ਟਰ।
ਉੱਥੇ ਵੀ ਤਖਤ ਸਾਹਿਬ ਸੁਸ਼ੋਭਿਤ ਹੈ। ਹਾਂਜੀ।
ਜਿੱਥੇ ਅੰਤਿਮ ਸਥਾਨ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਦੀ ਪਰੰਪਰਾ ਸਮਾਪਤ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਸੀ, ਉਹ ਸਥਾਨ ਹੈ ਵੱਡਾ। ਉਹ ਇਹ ਜਨਮ ਸਥਾਨ ਹੈ। ਇੱਥੇ ਵੀ ਅਸੀਂ ਦਰਸ਼ਨ ਕਰਨ ਵਾਸਤੇ ਆਏ। ਇੱਥੇ ਦਾ ਪ੍ਰਬੰਧ ਬਹੁਤ ਚੰਗਾ ਦਿਸ ਰਿਹਾ ਹੈ, ਬਹੁਤ ਰੌਣਕ ਹੈ, ਮੇਲੇ ਹੈ, ਬਹੁਤ ਚੰਗਾ ਹੈ। ਹਾਂਜੀ, 3 ਦਿਨ ਬਿਲਕੁਲ, ਜਨਮ ਦਿਨ ਪੂਰਾ ਮਨਾ ਕੇ ਜਾਵਾਂਗੇ। ਬਿਲਕੁਲ ਬਿਲਕੁਲ, ਪੂਰਾ ਕੀਰਤਨ ਵਗੈਰਾ ਸਾਰਾ ਦੇਖ ਕੇ, ਸਾਰੇ ਕੀਰਤਨ ਸਮਾਗਮ ਵਗੈਰਾ ਸਾਰਾ ਲਾਹਾ ਲਾਏਂਗੇ ਸਾਰਾ ਦਿਨ।
ਪੂਰਾ ਮਨਾ ਕੇ।
ਉੱਥੇ ਹਜੂਰ ਸਾਹਿਬ ਦੇ ਰਹਿਣ ਵਾਲੇ ਸਾਰੇ ਬੰਦੇ ਨਾਲ ਨਾਲ ਇਕੱਠੇ ਆਏ, ਬੜਾ ਚੰਗਾ ਲੱਗਿਆ। ਇੰਤਜ਼ਾਮ ਸਾਰਾ ਕੁਝ ਠੀਕ ਠਾਕ ਹੈਗਾ, ਬਸ ਹੋਰ ਕੁਝ।
ਉੱਥੇ ਵੀ ਤੁਸੀਂ ਦਰਸ਼ਨ ਕਰਦੇ ਹੋਵੋਗੇ ਰੋਜ਼ ਗੁਰੂ ਘਰ ਦੇ, ਤੇ ਇੱਥੇ ਵੀ ਇਸ ਸਥਾਨ ਤੇ।
ਸਵੇਰੇ ਸ਼ਾਮ ਡੇਲੀ, ਸਵੇਰੇ ਸ਼ਾਮ ਦੋ ਵੇਰ ਦਰਸ਼ਨ ਜ਼ਰੂਰ ਕਰਨਾ ਹੈ। ਸਾਡਾ ਕੰਮ ਹੀ ਰਿਟਾਇਰ ਬੰਦੇ ਸਾਰੇ, ਰਿਟਾਇਰ ਬੰਦੇ ਹੈ, ਇਹ ਕੰਮ ਹੈ ਸਾਡਾ।
ਬੜੇ ਕਰਮਾਂ ਵਾਲਿਆਂ ਨੂੰ ਮਿਲਦੇ ਨੇ ਇਹ ਦਰਸ਼ਨ।
ਹਾਂ ਜੀ, ਬਿਲਕੁਲ ਬਿਲਕੁਲ। ਮੈਂ 351 ਸਾਲ ਵਿੱਚ ਵੀ ਆਇਆ ਸੀ, ਜਦ 350 ਮੰਨ ਲਿਆ ਨਾ, ਉਸ ਵੇਲੇ ਵੀ ਉੱਥੇ ਵੀ ਠਹਿਰਿਆ ਸੀ ਬਾਈਪਾਸ ਤੇ ਟੈਂਟ ਹਾਊਸ ਤੇ। ਬੜਾ ਚੰਗਾ ਪ੍ਰਬੰਧ ਸੀ ਉਸ ਵੇਲੇ ਵੀ। ਆਟੋ ਫ੍ਰੀ, ਬੱਸ ਫ੍ਰੀ, ਲੰਗਰ ਵਗੈਰਾ ਸਭ ਅਰੇਂਜਮੈਂਟ ਬਹੁਤ।
बिहार गवर्नमेंट ने ਚੰਗਾ ਪ੍ਰਬੰਧ किया था ਨੀਤੀਸ਼।
ਚੰਗਾ ਕੰਮ ਹੈ, ਬਹੁਤ ਚੰਗਾ ਕੰਮ ਹੈ।
ਅਸੀਂ ਅੰਮ੍ਰਿਤਸਰ ਤੋਂ ਆਏ ਜੀ, ਅੰਮ੍ਰਿਤਸਰ, ਹਾਂਜੀ।
ਗੁਰੂ ਦੀ ਨਗਰੀ ਤੋਂ ਪਹੁੰਚੇ ਹੋ, ਸਿਫਤੀ ਦੇ ਘਰ ਤੋਂ ਪਹੁੰਚੇ ਹੋ।
ਹਾਂਜੀ, ਬੜੀ ਮਹਾਰਾਜ ਦੀ ਕਿਰਪਾ, ਬੜੇ ਮਨ ਵੇਖ ਕੇ ਆਨੰਦ ਹੋਇਆ, ਬੜੀ ਖੁਸ਼ੀ ਆਈ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਕਿਰਪਾ ਕੀਤੀ ਸਾਡੀ ਤੇ ਚਲੋ।
ਇੱਥੇ ਤੁਸੀਂ ਸੇਵਾ ਕਰਨ ਆਏ ਹੋ, ਸੇਵਾ ਕਰਨ ਪਹੁੰਚੇ ਹੋ ਜਾਂ ਮੱਥਾ ਟੇਕਣ?
ਨਹੀਂ, ਮੱਥਾ ਵੀ ਟੇਕਣਾ, ਸੇਵਾ ਵੀ ਕਰਨੀ, ਦੋਵੇਂ ਕੰਮ ਕਰਨੇ ਜੀ। ਸੇਵਾ ਵੀ ਕਰਨੀ ਤੇ ਮੱਥਾ ਵੀ ਟੇਕਣਾ।
ਬਾਬਾ ਜੀ ਦਾ ਪ੍ਰਕਾਸ਼ ਸਥਾਨ ਹੈ, ਇਸੇ ਸਥਾਨ ਤੇ ਬਾਬਾ ਜੀ ਨੇ ਜਨਮ ਲਿਆ ਸੀ। ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਮਹਾਰਾਜ ਦੇ ਜਨਮ ਸਥਾਨ ਤੇ ਵੇਖਣੇ ਆ ਜਨਮ ਸਥਾਨ, ਬੜੀ ਕਿਰਪਾ ਹੋਈ ਮਾਲਕ ਨੇ ਸਾਨੂੰ ਲੈਂਦਾ ਤੇ ਉਹਦੀ ਕਿਰਪਾ ਹੈ। ਹਾਂਜੀ, ਬੜੀ ਉਹਦਾ ਕੋਈ ਦੇਣ ਨਹੀਂ ਸਕਦਾ।
ਮਹਾਰਾਜ ਨੇ ਅਵਤਾਰ ਧਾਰਿਆ ਵਾ ਤੇ ਉਹਦਾ ਕਰਕੇ ਮਹਾਰਾਜ ਸਾਨੂੰ ਦਰਸ਼ਨ ਦਿਦਾਰੇ ਕਰਾਉਣ ਡਿਆ ਵਾ। ਮਹਾਰਾਜ ਕਿਰਪਾ ਕਰੇ। ਮਹਾਂਪੁਰਖਾਂ ਸਾਰਿਆਂ ਨੇ ਲੰਗਰ ਲਾਏ, ਬੜਾ ਤਗੜਾ ਪ੍ਰਬੰਧ ਕੀਤਾ। ਮਹਾਂਪੁਰਖ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਨੇ ਵੀ ਪ੍ਰਬੰਧ ਕੀਤਾ ਵਾ। ਆਨੰਦਗੜ੍ਹ ਕਿਲ੍ਹੇ ਵਾਲੇ ਮਹਾਂਪੁਰਖ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੀ ਪੂਰਾ ਪ੍ਰਬੰਧ ਕੀਤਾ। ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਦਿੱਲੀ ਵਾਲੇ, ਉਹਨਾਂ ਮਹਾਂਪੁਰਖਾਂ ਨੇ ਬੜਾ ਚੜ੍ਹਦੀ ਕਲਾ ਦਾ ਪ੍ਰਬੰਧ ਕੀਤਾ। ਕਮਰਿਆਂ ਦਾ ਸਾਰਾ ਲੰਗਰ ਬੜੀ ਸ਼ਰਧਾ ਨਾਲ ਚੱਲਣ ਡਏ ਆ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਦਾ ਕੀ ਦੇਣ ਸਕਦਾ ਕਿਦਾਂ, ਉਹਦਾ ਕੋਈ ਦੇਣ ਨਹੀਂ ਸਕਦਾ ਜੀ, ਮਾਲਕ ਦਾ ਕੋਈ ਨਹੀਂ ਦੇ ਸਕਦਾ।
ਵਾਕਈ ਇਹ ਸ਼ਹੀਦੀਆਂ, ਇਹ ਕੁਰਬਾਨੀਆਂ ਜੋ ਸਰਬੰਸਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀਆਂ ਨੇ, ਉਹ ਵਾਕਈ ਉਹ ਕੋਈ ਨਹੀਂ ਕਰ ਸਕਦਾ, ਕਿਉਂਕਿ ਪੂਰਾ ਪਰਿਵਾਰ ਵਾਰ ਦਿੱਤਾ ਕੌਮ ਦੀ ਖਾਤਰ, ਧਰਮ ਦੀ ਖਾਤਰ, ਕਦੀ ਨਹੀਂ ਡੋਲੇ। ਸੋ ਉਹ ਕੁਰਬਾਨੀਆਂ, ਉਹ ਸ਼ਹਾਦਤ ਦਾ ਸਾਨੀ ਹੈ, ਉਸ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ।